ਇਹ ਜੀ ਸੋਰਸ ਇਨਫੋਰਮੇਸ਼ਨ ਆਈ ਸੀ ਕਿ ਇੱਥੇ ਡੋਨੀ ਜਿਹੜਾ ਗਰੁੱਪ ਹੈ ਆਪਣਾ ਗੈਂਗਸਟਰ ਮੋਡਿਊਲ ਚੱਲ ਰਿਹਾ ਉਹਨਾਂ ਦਾ ਪ੍ਰਭ ਦਾਸੂਵਾਲ, ਇਹਨਾਂ ਦੇ ਸ਼ੂਟਰ ਇੱਥੇ ਇਸ ਏਰੀਆ 'ਚ ਆਏ ਹੋਏ ਸੀ। ਉਸ ਇਨਫੋਰਮੇਸ਼ਨ ਤੇ ਵਰਕ ਕਰਦੇ ਹੋਏ ਇਹਨਾਂ ਨੂੰ ਰਾਉਂਡ ਅਪ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਜਿਨ੍ਹਾਂ ਨੇ police ਪਾਰਟੀ ਨੂੰ ਵੇਖ ਕੇ, ਆਮਦ ਵੇਖ ਕੇ ਫਾਇਰ ਕੀਤਾ ਸੀ। ਕ੍ਰਾਸ ਫਾਇਰ ਦੇ ਵਿੱਚ ਇੱਕ ਜਣਾ ਜ਼ਖਮੀ ਹੋਇਆ ਜੀ, ਪੰਜ ਜਣੇ ਅਰੈਸਟ ਕੀਤੇ ਗਏ ਨੇ।
ਲਓ ਭਾਈ, ਚਾਬੀ ਦਿਓ ਜੀ।
ਇਹ ਜੀ ਸੋਰਸ ਇਨਫੋਰਮੇਸ਼ਨ ਆਈ ਸੀ ਕਿ ਇੱਥੇ ਡੋਨੀ ਜਿਹੜਾ ਗਰੁੱਪ ਹੈ ਆਪਣਾ ਗੈਂਗਸਟਰ ਮੋਡਿਊਲ ਚੱਲ ਰਿਹਾ ਉਹਨਾਂ ਦਾ ਪ੍ਰਭ ਦਾਸੂਵਾਲ, ਇਹਨਾਂ ਦੇ ਸ਼ੂਟਰ ਇੱਥੇ ਇਸ ਏਰੀਆ 'ਚ ਆਏ ਹੋਏ ਸੀ। ਉਸ ਇਨਫੋਰਮੇਸ਼ਨ ਤੇ ਵਰਕ ਕਰਦੇ ਹੋਏ ਇਹਨਾਂ ਨੂੰ ਰਾਉਂਡ ਅਪ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਜਿਨ੍ਹਾਂ ਨੇ police ਪਾਰਟੀ ਨੂੰ ਵੇਖ ਕੇ, ਆਮਦ ਵੇਖ ਕੇ ਫਾਇਰ ਕੀਤਾ ਸੀ। ਕ੍ਰਾਸ ਫਾਇਰ ਦੇ ਵਿੱਚ ਇੱਕ ਜਣਾ ਜ਼ਖਮੀ ਹੋਇਆ ਜੀ, ਪੰਜ ਜਣੇ ਅਰੈਸਟ ਕੀਤੇ ਗਏ ਨੇ।
ਤੇ ਸਰ, ਕੀ ਕਹਗੇ ਕੌਣ ਨੇ ਕੀ?
ਇਹ ਸਾਰਾ ਪ੍ਰੈਸ ਡਿਟੇਲ ਤੁਹਾਨੂੰ ਕਾਨਫਰੰਸ ਸਾਹਿਬ ਵੱਲੋਂ ਕੀਤੀ ਜਾ ਰਹੀ ਹੈ ਸ਼ਾਰਟਲੀ, ਉਹਦਾ ਤੁਹਾਨੂੰ ਸਾਰਾ ਡਿਟੇਲ ਉੱਥੇ ਮਿਲ ਜਾਏਗੀ।
ਸਰ, police ਦੇ ਵੱਲੋਂ ਕਿੱਥੇ ਨਾਕਾ ਲਾਇਆ ਗਿਆ ਸੀ, ਕਿਹੜੀ ਗੱਡੀ ਨੂੰ ਰੋਕਿਆ ਗਿਆ ਜੀ?
ਇਹ ਸੋਰਸ ਇਨਫੋਰਮੇਸ਼ਨ ਸੀ ਕਿ ਰਾਮ ਤੀਰਥ ਸ਼ੂਟਰ ਆਏ ਹੋਏ ਨੇ।
ਗੱਡੀ ਕਿਹੜੀ ਸੀ ਜੀ ਉਹਨਾਂ ਤੇ ਕਿੰਨੇ ਜਾਣੇ ਵਿੱਚ ਸੀ?
ਇਹ ਵਰਨਾ ਕਾਰ ਸੀ ਜੀ। ਇਹ ਟੋਟਲ ਪੰਜ ਜਣੇ ਅਰੈਸਟ ਹੋਏ।
ਹਰਿਆਣਾ ਨੰਬਰ ਹੈ ਜੀ ਗੱਡੀ ਦਾ ਜੀ?
ਜੀ ਹਾਂ, ਹਰਿਆਣਾ ਨੰਬਰ।
ਇੰਸਪੈਕਟਰ ਸਾਹਿਬ, ਬਰਾਮਦ ਕੀ ਹੋਇਆ ਇਹਨਾਂ ਦੇ ਕੋਲੋਂ ਜੀ?
ਇਹਨਾਂ ਪਾਸੋਂ ਇੱਕ ਪਿਸਟਲ ਰਿਕਵਰ ਹੋਇਆ ਜੀ, ਨਾਲ ਨੌ ਗੋਲੀਆਂ ਨੇ। ਇਹਨਾਂ ਤਿੰਨ police ਪਾਰਟੀ ਤੇ ਫਾਇਰ ਕੀਤੇ ਸੀ।
ਤਾਂ ਸਰ, ਜਾ ਕਿੱਥੇ ਰਹੇ ਸੀ ਜੀ ਇਹ?
ਗੈਂਗਸਟਰ ਨਾਲ ਸੰਬੰਧ ਰੱਖਦੇ ਨੇ?
ਇਹ ਡੋਨੀ ਗਰੁੱਪ ਦੇ ਸ਼ੂਟਰ ਨੇ ਜੀ, ਗੁਰਗਰੇ ਉਹਨਾਂ ਦੇ, ਡੋਨੀ ਪ੍ਰਭ ਦਾਸੂਵਾਲ।
ਪੰਜੇ ਜਿਹੜੇ ਆ?
ਜੀ, ਪ੍ਰਭ ਦਾਸੂਵਾਲ।
ਸਰ, ਇਹਨਾਂ ਨੇ ਪਿੱਛੇ ਇੱਕ ਤਰਨਤਾਰਨ ਵੀ ਕਤਲਕਾਂਡ ਕੀਤਾ ਸੀ।
ਇਹਦੇ ਬਾਰੇ ਡਿਟੇਲ press conference ਤੁਹਾਨੂੰ ਸਾਹਿਬ ਹੁਣੇ ਸ਼ਾਰਟਲੀ ਦੇਣ ਕਰਨ ਲੱਗੇ।
ਕਿਸੇ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਜੀ?
ਪੰਜ ਦੇ ਪੰਜ ਅਰੈਸਟ ਹੈ ਜੀ, ਇੱਕ ਨੂੰ ਹਸਪਤਾਲ ਭੇਜ ਦਿੱਤਾ ਗਿਆ ਫॉर ਮੁੱਢਲੀ ਹੈਲਥ ਕੇਅਰ ਤੇ ਚਾਰ ਜਣੇ।
ਲੱਤ ਤੇ ਵੱਜੀ ਹੈ ਜੀ ਗੋਲੀ?
ਨਹੀਂ ਜੀ, police ਬਚਾ ਜੀ।
ਸਰ, ਇਹ ਆ ਕਿੱਥੋਂ ਰਹੇ ਸੀ ਤੇ ਇੱਧਰ ਬਾਰਡਰ ਏਰੀਆ ਪੈਂਦਾ, ਕਿੱਥੇ ਜਾ ਰਹੇ ਸੀ ਜੀ?
ਉਹਦੇ ਲੱਤ ਤੇ ਵੱਜੀ ਹੈ ਜੀ, ਤੇ ਹੁਣ ਇਹ ਸਾਰਾ ਵੇਖਦੇ ਆ ਵੀ ਕਿੱਧਰ ਆਏ ਸੀ, ਕਿਉਂ ਆਏ ਸੀ।
ਤਾਂ ਸਰ, ਗੱਡੀ ਕਿਹਦੀ ਹੈ ਜੀ ਇਹ?
ਉਹ ਵੀ ਸਾਰਾ ਇੱਕ ਮੈਟਰ ਆਫ ਇਨਵੈਸਟੀਗੇਸ਼ਨ ਹੈ।
ਜਦੋਂ police ਤੇ ਗੋਲੀ ਚਲਾਈ ਤੇ police ਨੂੰ ਗੋਲੀਆਂ ਗੱਡੀ ਤੇ ਵੱਜੀਆਂ, ਕਿੱਥੇ ਵੱਜੀਆਂ?
ਨਹੀਂ ਜੀ, ਉਦੋਂ ਭਾਈ ਦੇ ਵੱਲੋਂ ਮਤਲਬ police ਤੇ ਚਲਾਈਆਂ ਗਈਆਂ ਸੀ, ਬਟ ਬਾਬੇ ਦੀ ਕਿਰਪਾ ਨਾਲ ਸਾਰੇ police ਮੁਲਾਜ਼ਮ ਸੇਫ ਹੈ ਜੀ।
ਸਰ, ਕਾਰਨ ਕੀ ਹੈ ਜੀ, ਲਗਾਤਾਰ police ਦੇ ਉੱਪਰ ਗੋਲੀ ਚਲਾਈ ਜਾ ਰਹੀ ਹੈ? ਪਹਿਲਾਂ ਵੀ ਕਈ ਮਾਮਲੇ ਸਾਹਮਣੇ ਆ ਚੁੱਕੇ ਨੇ।
ਸ਼ੂਟਰ ਹੈ ਜੀ, ਸਾਡਾ ਕੰਮ ਫੜਨਾ ਇਹਨਾਂ ਦਾ। ਇਹਨਾਂ ਜੋ ਵੀ ਇਦਾਂ ਦਾ ਕੋਈ ਕਾਰਵਾਈ ਕਰਨਗੇ, ਜਵਾਬੀ ਫਾਇਰ ਹੋਊਗਾ ਜੀ।
ਜਿਹੜਾ ਇੰਜਰਡ ਹੋਇਆ, ਉਹ ਕਿੱਥੇ ਐਡਮਿਟ ਕਰਵਾਇਆ ਗਿਆ?
ਇਹ ਲੋਪੋਕੇ ਹਸਪਤਾਲ ਦਾਖਲ ਹੈ ਫॉर ਮੈਡੀਕਲ।
ਸਰ, ਬਾਰਡਰ ਏਰੀਆ ਨੂੰ ਜਾ ਰਹੇ, ਕੋਈ ਲਿੰਕ ਸੀ ਇਹਨਾਂ ਦੇ ਉਧਰਲੀ ਸਾਈਡ ਤੇ?
ਇਹ ਸਾਰਾ ਚੈੱਕ ਕਰ ਰਹੇ, ਮੈਟਰ ਇਨਵੈਸਟੀਗੇਸ਼ਨ ਹੈ ਜੀ।
ਗੱਡੀ ਦੇ ਵਿੱਚ ਹੋਰ ਕੁਝ ਬਰਾਮਦ ਹੋਇਆ ਜੀ ਇਹਨਾਂ ਦੀ?
ਨਹੀਂ, ਗੱਡੀ 'ਚ ਹੋਰ ਕੁਛ ਨਹੀਂ।
ਕਿੰਨੀ ਕਾਮਯਾਬੀ ਸਮਝਦੇ ਹੋ ਜੀ, ਜਿਸ ਤਰੀਕੇ ਨਾਲ ਇਹ ਜਿਹੜਾ ਮੋਡਿਊਲ ਬਸਟ ਕੀਤਾ ਗਿਆ ਜੀ?
ਇਹ ਕਾਮਯਾਬੀ ਹੈ ਜੀ, ਕਿਉਂਕਿ ਇਹ ਮੇਨ ਸ਼ੂਟਰ ਹੈ ਜੀ ਉਹਨਾਂ ਦੇ ਗਰੁੱਪ ਦੇ।
ਸਰ, ਕਿੰਨੇ ਕੁ ਰਾਉਂਡ ਫਾਇਰ ਹੋਏ ਇਹਨਾਂ ਨੇ police ਦੀ ਟੀਮ?
ਉਹਨਾਂ ਵੱਲੋਂ ਤਿੰਨ ਰਾਉਂਡ ਫਾਇਰ ਕੀਤੇ ਗਏ ਸੀ, ਜਵਾਬੀ police ਵੱਲੋਂ ਦੋ ਫਾਇਰ ਕੀਤੇ ਗਏ।
ਗੱਡੀ ਇਹਨਾਂ ਦੀ ਆਪਣੀ ਹੈ ਜਾਂ ਖੋਈ ਹੋਈ ਕਿਸੇ ਦੀ ਜੀ?
ਉਹ ਚੈੱਕ ਕੀਤਾ ਜਾਵੇਗਾ ਜੀ।
ਜਿਹੜਾ ਇੰਜਰਡ ਹੈ, ਕਿੱਥੋਂ ਦਾ ਰਹਿਣ ਵਾਲਾ ਤੇ ਉਮਰ ਕਿੰਨੀ ਉਹਦੀ?
ਇਹ ਸਾਰਾ ਅਜੇ ਮੈਟਰ ਇਨਵੈਸਟੀਗੇਸ਼ਨ ਆ, ਇਹ ਡਿਟੇਲ ਸਾਰੀ ਲੈ ਕੇ ਉਹਨਾਂ ਕੋਲ ਪਾਵਾਂਗੇ। ਵੈਸੇ ਤੇ ਸਾਰੇ ਦੇ ਸਾਰੇ ਜਿਹੜੇ ਬੰਦੇ ਆ ਤਰਨ ਤਾਰਨ ਪੱਟੀ ਸਾਈਡ ਤੋਂ ਬਿਲੋਂਗ ਕਰਦੇ ਆ ਜੀ।
ਉਮਰਾਂ ਕਿੰਨੀਆਂ ਨੇ?
ਇਹ ਸਾਰੇ 25 30 ਸਾਲ ਦੇ ਵਿੱਚ ਹੈ ਜੀ ਬੱਚੇ।
ਤਾਂ ਬਿਲਕੁਲ।
ਜੀ ਸਰ, ਅੱਜ ਜੋ ਕਾਰਵਾਈ ਹੋਈ ਹੈ, ਕੀ ਕਹਿਣਾ ਚਾਹੁੰਦੇ ਜੇ ਜੋ ਅੱਜ ਐਨਕਾਊਂਟਰ ਹੋਇਆ ਜੀ?
Amritsar ਦਿਹਾਤੀ police ਰੈਗੂਲਰ ਜਿਹੜੇ ਨਾਕਾਬੰਦੀ ਹੈ ਉਹ ਕਰ ਰਹੀ ਸੀ। ਕਾਫੀ ਦਿਨਾਂ ਤੋਂ ਸਾਨੂੰ ਇਹ ਇਨਫੋਰਮੇਸ਼ਨ ਸੀ ਕਿ ਕੁਝ ਗੈਂਗਸਟਰਸ ਦੀ ਜਿਹੜੀ ਮੂਵਮੈਂਟ ਹੈ ਉਹ ਬਾਰਡਰ ਏਰੀਆ ਦੇ ਵਿੱਚ ਹੋ ਰਹੀ ਹੈ ਤੇ ਉਸ ਦੇ ਮੱਦੇਨਜ਼ਰ ਅਸੀਂ ਰੈਗੂਲਰ ਨਾਕਾਬੰਦੀ ਤੋਂ ਇਲਾਵਾ ਇੱਕ ਸਪੈਸ਼ਲ ਨਾਕਾਬੰਦੀ ਜਿਹੜੀ ਹੈ ਉਹ ਵੀ ਕਰਵਾ ਰਹੇ ਸੀ। ਅੱਜ ਇੱਕ ਰੈਗੂਲਰ ਨਾਕਾਬੰਦੀ ਦੇ ਦੌਰਾਨ ਜਿਹੜੀ ਹੈ ਇੱਕ police ਨੂੰ ਜਿਵੇਂ police ਪਾਰਟੀ ਨੇ ਰੋਕਣ ਦਾ ਇਸ਼ਾਰਾ ਕੀਤਾ ਤੇ ਉਹਨਾਂ ਨੇ ਗੱਡੀ ਭਜਾ ਲਈ ਤੇ ਜਦੋਂ ਅੱਗੇ ਗੱਡੀ ਨੂੰ ਇਹਨੂੰ ਕਾਬੂ ਕੀਤਾ ਗਿਆ, ਉਹਦੇ ਵਿੱਚੋਂ ਇਹ ਪੰਜ ਬੰਦੇ ਸੀਗੇ ਇਸ ਵਰਨਾ ਹਰਿਆਣਾ ਨੰਬਰ ਦੀ ਗੱਡੀ ਵਿੱਚ, ਜਿਸ ਵਿੱਚੋਂ ਇੱਕ ਖੁਸ਼ਪ੍ਰੀਤ ਨਾਮਕ ਵਿਅਕਤੀ ਜਿਹੜਾ ਹੈ, ਜੋ ਕਿ ਬਾਅਦ 'ਚ ਗੈਂਗਸਟਰ ਤਸਦੀਕ ਹੋਇਆ ਹੈ, ਇਸ ਨੇ police ਪਾਰਟੀ ਤੇ ਫਾਇਰ ਕੀਤਾ। police ਵੱਲੋਂ ਇਸ ਨੂੰ ਵਾਰਨਿੰਗ ਦਿੱਤੀ ਗਈ ਤੇ ਜਦੋਂ ਇਸ ਨੇ ਫਾਇਰ ਕੀਤੇ, ਇਹਦੇ ਵੱਲੋਂ ਕਰੀਬਨ ਜਿਹੜਾ police ਪਾਰਟੀ ਦੇ ਤਿੰਨ ਫਾਇਰ ਕੀਤੇ ਗਏ ਨੇ ਤੇ police ਪਾਰਟੀ ਵੱਲੋਂ ਜੋ ਜਵਾਬੀ ਫਾਇਰ ਕੀਤਾ ਗਿਆ ਸੈਲਫ ਡਿਫੈਂਸ, ਇਹਦੀ ਲੱਤ ਤੇ ਗੋਲੀ ਲੱਗੀ ਹੈ, ਇਹ ਇੰਜਰਡ ਹੈ ਤੇ ਇਹਨੂੰ ਜਿਹੜਾ ਹੈ ਹੁਣੇ ਹਸਪੀਟਲਾਈਜ਼ ਵੀ ਕੀਤਾ ਜਾ ਰਿਹਾ ਹੈ। ਇਸ ਦੇ ਨਾਲ ਇਸ ਦੇ ਚਾਰ ਜਿਹੜੇ ਸਾਥੀ ਨੇ ਉਹ ਵੀ ਜਿਹੜੇ ਐਪਰੀਹੈਂਡ ਹੋ ਗਏ ਨੇ ਤੇ ਟੋਟਲ ਜਿਹੜਾ ਪੰਜ ਦਾ ਇਹ ਗਰੁੱਪ ਸੀ, ਇਹ police ਵੱਲੋਂ ਗ੍ਰਿਫਤਾਰ ਕਰ ਲਿਆ ਗਿਆ। ਤੇ ਮੁੱਢਲੀ ਜਿਹੜੀ ਇੰਟਰੋਗੇਸ਼ਨ ਹੈ ਉਹਦੇ ਵਿੱਚ ਇਹ ਸਾਹਮਣੇ ਆਇਆ, ਜਿਹੜਾ ਖੁਸ਼ਪ੍ਰੀਤ ਸਿੰਘ ਹੈ ਇਹ ਘਰਿਆਲਾ ਪਿੰਡ ਤਰਨਤਾਰਨ ਦੇ ਵਿੱਚ ਵੀ ਇੱਕ ਫਾਇਰਿੰਗ ਇਨਸੀਡੈਂਟ ਦੇ ਵਿੱਚ ਇਨਵੋਲਵ ਸੀ। ਇਸ ਤੋਂ ਇਲਾਵਾ ਇਹ ਜਿਹੜੇ ਪੰਜ ਐਸੋਸੀਏਟਸ ਨੇ, ਇਹ ਆਪਣੇ ਆਪ ਨੂੰ ਡੋਨੇਵਾਲ ਘਨਸ਼ਾਮਪੁਰੀਆ ਗਰੁੱਪ ਜਿਹੜਾ ਹੈ ਉਸ ਦੇ ਨਾਲ ਜਿਹੜਾ ਹੈ ਇਹ ਐਸੋਸੀਏਟਡ ਦੱਸਦੇ ਨੇ। ਇਸ ਤਰ੍ਹਾਂ Amritsar ਦਿਹਾਤੀ police ਵੱਲੋਂ ਇਹਨਾਂ ਪੰਜਾਂ ਦੀ ਜਿਹੜੀ ਹੈ ਐਪਰੀਹੈਂਸ਼ਨ ਹੋ ਗਈ ਹੈ ਤੇ ਜਿਹੜੀ ਫਰਦਰ ਜਿਹੜੀ ਲੀਗਲ ਕਾਰਵਾਈ ਤੇ ਇੰਟਰੋਗੇਸ਼ਨ ਹੈ ਉਹ ਚੱਲ ਰਹੀ ਹੈ।
ਐਸਐਸਪੀ ਸਾਹਿਬ, ਇਸ ਏਰੀਏ ਦੇ ਵਿੱਚ, ਸਰਹੱਦੀ ਏਰੀਏ ਦੇ ਵਿੱਚ ਇਹ ਇਨਸੀਡੈਂਟ ਹੋਇਆ ਹੈ, ਇਹਨਾਂ ਦੀ ਮੂਵਮੈਂਟ ਕਿਸ ਕੋਈ ਵਾਰਦਾਤ ਲਈ ਸੀ ਜਾਂ ਕ੍ਰਾਸ ਬਾਰਡਰ ਕੋਈ ਜਿਵੇਂ ਉੱਥੋਂ ਖੇਪ ਮੰਗਾਉਂਦੇ ਨੇ ਜਾਂ ਉਸ ਦੀ ਖੇਪ ਸੰਬੰਧੀ ਗਏ ਸੀ? ਕੋਈ ਜਾਣਕਾਰੀ ਸ਼ੇਅਰ ਕੀਤੀ ਇਹਨਾਂ ਨੇ ਅਜੇ?
ਦੇਖੋ ਜੀ, ਮੁੱਢਲੀ ਇਨਫੋਰਮੇਸ਼ਨ ਦੇ ਵਿੱਚ ਸਾਹਮਣੇ ਆਇਆ ਹੈ, ਇੰਟਰੋਗੇਸ਼ਨ 'ਚ ਇਹ ਸਾਹਮਣੇ ਆਇਆ ਕਿ ਇਹ ਕੋਈ ਵਾਰਦਾਤ ਕਰਨ ਦੇ ਮਕਸਦ ਨਾਲ ਜਿਹੜਾ ਹੈ ਇੱਥੇ ਆਏ ਸੀ। ਇਸ ਤੋਂ ਇਲਾਵਾ ਜਿਹੜਾ ਹੈ ਫਰਦਰ ਜਿਹੜਾ ਤੁਸੀਂ ਗੱਲ ਕੀਤੀ ਹੈ ਨਸ਼ੇ ਦੀ ਤਸਕਰੀ ਅਤੇ ਵੈਪਨਸ ਦੀ ਜਿਹੜੀ ਸਮਗਲਿੰਗ ਹੈ, ਉਸ ਐਂਗਲ ਤੋਂ ਵੀ ਅਸੀਂ ਜਿਹੜੀ ਹੈ ਇੰਟਰੋਗੇਸ਼ਨ ਤੇ ਤਫਤੀਸ਼ ਜਿਹੜੀ ਹੈ ਸਾਡੀ ਉਹ ਚੱਲ ਰਹੀ ਹੈ।
Thank you sir, thank you.